ਭੈਣ ਜੀ, ਕੀ ਨਾਮ ਹੈ ਤੁਹਾਡਾ?
ਸਲਮਾ ਸਲ।
ਤੇ ਭੈਣ ਜੀ, ਕਿੰਨੇ ਕੁ ਸਾਲਾਂ ਤੋਂ ਤੁਸੀਂ ਜਿਹੜੀ ਕਿ ਪਸ਼ੂਆਂ ਦੀ ਸੇਵਾ ਕਰ ਰਹੇ ਹੋ?
2007 ਤੋਂ, ਅਗਸਤ ਤੋਂ ਸ਼ੁਰੂ ਕੀਤਾ ਸੀ, ਇੱਕ ਬਲਦ ਤੋਂ, ਨੰਦੀ ਤੋਂ, ਤੇ ਰੈਗੂਲਰ ਜਾਰੀ ਹੈ, ਗਊ ਬੱਚੇ ਆਉਂਦੇ ਰਹਿੰਦੇ ਆ।
ਤੇ ਤੁਹਾਡੇ ਇੱਥੇ ਕਿੰਨੇ ਕੁ ਜਿਹੜੇ ਹੈਗੇ ਨੇ ਪਸ਼ੂ ਨੇ ਇੱਥੇ ਰੱਖੇ ਹੋਏ?
37 ਨੇ।
ਅੱਛਾ।
ਹਾਂਜੀ।
ਤੇ ਇਹਨਾਂ ਦੇ ਰੱਖ ਰਖਾਵ ਲਈ ਤੁਸੀਂ ਕਿੰਨੇ ਕੁ ਪੈਸੇ ਲਾ ਚੁੱਕੇ ਹੋ ਹੁਣ ਤੱਕ?
85 ਲੱਖ ਬੈਲੈਂਸ ਸੀ ਜਿਹੜਾ, 6 ਲੱਖ ਮਤਲਬ ਬਚਿਆ ਹੁਣ। ਟੋਟਲੀ ਸਾਰਾ ਲਾ ਚੁੱਕੇ ਹਾਂ, ਬਾਕੀ ਜਿਹੜੀ ਮੰਥਲੀ ਪੈਨਸ਼ਨ ਆਉਂਦੀ ਉਹ ਵੀ ਨਾਲ ਲੱਗਦੀ ਹੈ।
ਇੱਕ ਤੁਸੀਂ ਕੋਈ ਇਨਕਮ ਦੇ ਲਈ ਕਰ ਰਹੇ ਹੋ ਜਾਂ ਬਿਲਕੁਲ ਨਿਸ਼ਕਾਮ ਸੇਵਾ ਕਰ ਰਹੇ ਹੋ?
ਨਹੀਂ, ਨਿਸ਼ਕਾਮ ਆ, ਕੋਈ ਪ੍ਰੋਫਿਟ ਨਹੀਂ ਹੈ, ਕੋਈ ਦੁੱਧ ਨਹੀਂ ਵੇਚਦੇ। ਜੇ ਮਤਲਬ ਕੋਈ ਗਊ ਸੂ ਵੀ ਪੈਂਦੀ ਹੈ ਤਾਂ ਦੁੱਧ ਤਾਂ ਬੱਚੇ ਨੂੰ ਹੀ ਦਿੰਦੇ ਹਾਂ, ਕੋਈ ਵੇਚਦੇ ਨਹੀਂ, ਆਪ ਨਹੀਂ ਪੀਂਦੇ, ਆਪ ਮੁੱਲ ਦਿੰਦੇ ਹਾਂ।
ਅੱਛਾ, ਤੇ ਇਹਨਾਂ ਨੂੰ ਕੋਈ ਜਦੋਂ ਕਿ ਕਿਸੇ ਦੀ ਇੱਥੋਂ ਮੌਤ ਹੋ ਜਾਂਦੀ ਕਿਸੇ ਪਸ਼ੂ ਦੀ ਇਹਨਾਂ ਵਿੱਚੋਂ, ਫਿਰ ਤੁਸੀਂ ਕੀ ਕਰਦੇ ਹੋ?
ਘਰ 'ਚ ਹੀ ਦਫਨਾਉਂਦੇ ਹਾਂ, ਕਿਉਂਕਿ ਬਾਹਰ ਜਗ੍ਹਾ ਨਹੀਂ ਹੈ, ਬਾਹਰ 'ਚ ਪ੍ਰੋਬਲਮ ਹੈ, ਲੋਕ ਪ੍ਰੋਬਲਮ ਕ੍ਰੀਏਟ ਕਰਦੇ ਆ ਵੀ ਸ਼ਾਮਲਾਟ 'ਚ ਨਹੀਂ ਦਫਨਾਉਣ ਦਿੰਦੇ, ਘਰ 'ਚ ਹੀ ਦਫਨਾਉਂਦੇ ਹਾਂ।
ਅੱਛਾ, ਕਿਸੇ ਨੇ ਹੁਣ ਤੱਕ ਤੁਹਾਡੀ ਕੋਈ ਮਦਦ ਕੀਤੀ ਹੋਵੇ ਕਿਸੇ ਸੰਸਥਾ ਨੇ?
ਨਾ ਜੀ, ਕੋਈ ਸੰਸਥਾ ਨੇ ਨਹੀਂ। ਪੰਜਾਬ ਗੌਰਮੈਂਟ ਨੇ, ਕੈਪਟਨ ਸਰਕਾਰ ਨੇ ਇੱਕ ਵਾਰ ਅਵਾਰਡ ਦਿੱਤਾ ਸੀ, ਪੰਜਾਬ ਸਟੇਟ ਲੈਵਲ ਅਵਾਰਡ ਦੇ ਵਿੱਚ 11,000 ਦਾ ਚੈੱਕ ਸੀ, ਸਨਮਾਨ ਚਿੰਨ੍ਹ ਸੀ, ਇਸ ਤੋਂ ਬਿਨਾਂ ਕੋਈ ਕਦੇ ਸਹਾਇਤਾ ਨਹੀਂ।
ਤੁਸੀਂ ਹੁਣ ਤੱਕ ਮੈਰਿਜ ਕਿਉਂ ਨਹੀਂ ਕਰਾਈ?
ਮੈਰਿਜ ਇਹਨਾਂ ਨੂੰ ਛੱਡਣ ਦੀ ਸ਼ਰਤ 'ਤੇ ਨਹੀਂ ਕਰਵਾਉਣੀ। ਜਿਹੜਾ ਵੀ ਰਿਸ਼ਤਾ ਹੁੰਦਾ ਉਹ ਕਹਿੰਦੇ ਨੇ ਵੀ ਇਹਨਾਂ ਨੂੰ ਛੱਡ ਦਿਓ, ਵੀ ਪਸ਼ੂਆਂ ਨਾਲ ਪਸ਼ੂ ਹੋਣਾ, ਬੇਵਕੂਫ ਮੰਨਦੇ ਨੇ। ਰਿਸ਼ਤੇ ਦੀ ਗੱਲ ਸ਼ੁਰੂ ਹੋਣ ਤੋਂ ਪਹਿਲਾਂ ਹੀ ਉਹ ਹੋ ਜਾਂਦੇ ਵੀ ਇਹ ਤਾਂ ਬੇਵਕੂਫੀ ਹੈ, ਬਸ ਉੱਥੇ ਹੀ ਗੱਲ ਖਤਮ ਹੋ ਜਾਂਦੀ ਹੈ।
ਹੁਣ ਤੱਕ ਤੁਹਾਨੂੰ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਮੁਸ਼ਕਲਾਂ ਦੀ ਪਰਵਾਹ ਨਹੀਂ ਹੈ, ਮੈਂ ਮੁਸ਼ਕਲਾਂ ਦੀ ਗੱਲ ਨਹੀਂ ਕਰਦੀ, ਕਿਉਂਕਿ ਮੈਨੂੰ ਫੀਲ ਹੀ ਨਹੀਂ ਹੁਣ ਹੁੰਦੀਆਂ। ਸ਼ੁਰੂਆਤ 'ਚ ਸੀਗਾ ਵੀ ਪਤਾ ਨਹੀਂ ਕੀ ਹੋ ਜਾਊਗਾ, ਕਿੱਦਾਂ ਚੱਲਾਂਗੇ, ਮਤਲਬ ਹੁਣ ਮੇਰੇ ਲਈ ਮੁਸ਼ਕਲ ਜ਼ੀਰੋ ਹੈ।
ਤੁਹਾਡੀ ਕੁਆਲੀਫਿਕੇਸ਼ਨ ਕਿੰਨੀ ਹੈ?
MA political science.
ਕਦੀ ਸੋਚਿਆ ਨਹੀਂ ਵੀ ਮੈਂ ਇੰਨੀ ਪੜ੍ਹੀ ਲਿਖੀ ਹਾਂ, ਕਿਸੇ ਵਧੀਆ ਜੌਬ ਤੇ ਲੱਗਾ?
ਨਾ ਜੀ ਨਾ, ਕਦੇ ਵੀ ਨਹੀਂ ਦਿਮਾਗ 'ਚ, ਨਾ ਬੈਲੈਂਸ ਦਾ ਕੋਈ ਪਰਵਾਹ ਵੀ ਇੰਨਾ ਪੈਸਾ ਚਲਿਆ ਗਿਆ, ਕੋਈ ਫਰਕ ਨਹੀਂ ਪੈਂਦਾ ਹੈਗਾ, ਜਿਹੜਾ ਉਹ ਵੀ ਚਲਿਆ ਜਾਵੇ, ਰਿਜ਼ਕ ਲਿਖਿਆ ਰੱਬ ਹੋਰ ਦਊਗਾ, ਜੋ ਚਲਾਉਣਾ ਸਭ ਰੱਬ ਚਲਾਉਂਦਾ, ਉਹੀ ਚਲਾਊਗਾ, ਕੋਈ ਫਰਕ ਨਹੀਂ।
ਹੋਰ ਤੁਸੀਂ ਆਪਣੇ ਕੀ ਕੀ ਇਹਨਾਂ ਲਈ ਵੇਚ ਚੁੱਕੇ ਹੋ, ਆਪਣਾ ਗੋਲਡ ਵਗੈਰਾ ਜਾਂ ਕੋਈ ਹੋਰ?
ਹਾਂਜੀ, ਆਪਣੇ ਮੰਮੀ ਦੇ ਬਾਲੀਆਂ ਔਰ ਮੁੰਦੀਆਂ, ਇੱਕ ਵਾਰੀ ਮਜਬੂਰੀ ਸੀਗੀ ਅਤੇ ਉਦੋਂ ਜ਼ਰੂਰਤ ਸੀ, ਕਿਸੇ ਤੋਂ ਮੰਗੇ ਨਹੀਂ ਅਤੇ ਉਦੋਂ ਵੇਚੇ ਸੀ।
ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਨੇਕ ਸਿੰਘ ਹੈ ਜੀ।
ਤੁਸੀਂ ਕਿਹੜੇ ਮਹਿਕਮੇ ਚੋਂ ਰਿਟਾਇਰ ਹੋਏ ਹੋ?
ਮੈਂ ਸਿਹਤ ਵਿਭਾਗ ਤੋਂ ਰਿਟਾਇਰ ਹੋਇਆ ਜੀ, ਮੈਂ ਹੈਲਥ ਇੰਸਪੈਕਟਰ।
ਅੱਛਾ, ਹੈਲਥ ਇੰਸਪੈਕਟਰ।
ਹਾਂਜੀ।
ਤੇ ਕਿੰਨੇ ਕੁ ਸਾਲਾਂ ਤੋਂ, ਜਿੱਦਾਂ ਕਿ ਬੱਚੀ ਨੇ ਦੱਸਿਆ ਕਿ 2007 ਤੋਂ ਤੁਸੀਂ ਸੇਵਾ ਕਰ ਰਹੇ ਹੋ, ਕਦੀ ਸੋਚਿਆ ਨਹੀਂ ਵੀ ਬੱਚੀ ਦਾ ਵਿਆਹ ਕਰ ਦਿੱਤਾ ਜਾਵੇ?
ਮੈਂ ਤਾਂ ਅਸੀਂ ਚਾਹੁੰਦੇ ਸੀਗੇ ਵੀ ਇਹ ਜਦੋਂ ਡੰਗਰ ਇੱਕ, ਮੈਂ ਤੁਹਾਨੂੰ ਦੱਸਿਆ, ਇੱਕ ਬੌਲਦ ਆ ਗਿਆ ਸੀ, ਅਸੀਂ ਕਿ 12 ਸਾਲ ਤੋਂ ਕਰਦੇ ਆਪਾਂ।
2007 ਤੋਂ।
ਹਾਂ, ਤੇ 7 ਤੋਂ, ਉਦੋਂ ਤੋਂ ਹੀ ਅਸੀਂ ਕਹਿੰਦੇ ਸੀ ਵੀ ਡੰਗਰ ਵੀ ਲੜਕਾ ਵਧੀਆ, ਸਾਨੂੰ ਇਹਦੇ ਵਿਚਾਰਾਂ ਦਾ ਹੀ ਨਹੀਂ ਮਿਲਿਆ ਕੋਈ। ਉਹ ਕਹਿੰਦਾ ਵੀ ਡੰਗਰ ਛੱਡ ਦਿਓ, ਫੇਰ ਵਿਆਹ ਕਰਾਵਾਂਗੇ।
ਤੇ ਹੁਣ ਜੇ ਕੋਈ ਚੰਗਾ ਕੋਈ ਲੜਕਾ ਮਿਲ ਜਾਵੇ ਇਹਨਾਂ ਲਈ, ਜਿਹੜਾ ਆਖੇ ਵੀ ਹਾਂ ਮੈਂ ਜੋ ਤੂੰ ਕੰਮ ਕਰ ਰਹੀ ਹੈ ਮੈਂ
ਹਾਂ, ਅਜੇ ਵੀ ਅਸੀਂ ਕਹਿੰਦੇ ਹਾਂ, ਇਹਨਾਂ ਦੇ ਵਿਚਾਰਾਂ ਲੜਕਾ ਮਿਲ ਜਾਵੇ। ਅੱਜ ਵੀ ਮੈਂ ਚਾਹੁੰਦਾ ਵਿਆਹ ਹੋ ਜਾਵੇ ਤਾਂ ਵਧੀਆ ਗੱਲ ਆ, ਪਰ ਇਹਨਾਂ ਦੇ ਵਿਚਾਰਾਂ ਦੇ ਆਪ ਇਹ ਕਰਾ ਨਹੀਂ ਰਹੇ ਵਿਆਹ, ਵੀ ਮੇਰੇ ਵਿਚਾਰਾਂ ਦਾ ਹੋਊਗਾ ਤਾਂ ਵਿਆਹ ਕਰਾਉਂਗੇ।